ਟੂਟੀ ਗੰਢਨ ਹਾਰ ਗੋਪਾਲ, ਟੂਟੀ ਗੰਢਨ ਹਾਰ ਗੋਪਾਲ, ਟੂਟੀ ਗੰਢਨ ਹਾਰ ਗੋਪਾਲ, ਟੂਟੀ ਗੰਢਨ ਹਾਰ ਗੋਪਾਲ।
Khidarana di dhaab ਤੋਂ ਇਤਿਹਾਸਕ, ਧਾਰਮਿਕ ਤੇ ਵਿਰਾਸਤੀ ਸ਼ਹਿਰ ਬਣੇ ਸ੍ਰੀ Muktsar ਸਾਹਿਬ ਵਿਖੇ ਪਹਿਲੀ ਮਾਘ ਨੂੰ ਲੱਗਣ ਵਾਲੇ Mela Maghi ਮੌਕੇ ਦੁਨੀਆ 'ਚ ਵਸਦਾ ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਣਾ ਲੋਚਦਾ ਏ। ਇਤਿਹਾਸ ਮੁਤਾਬਕ ਇਸ ਪਾਵਨ ਅਸਥਾਨ ਤੇ ਬਹੁਤ ਵੱਡੀ ਢਾਬ ਹੋਇਆ ਕਰਦੀ ਸੀ, ਜਿੱਥੇ ਬਰਸਾਤ ਦਾ ਪਾਣੀ ਜਮ੍ਹਾਂ ਹੋ ਜਾਂਦਾ ਸੀ ਤੇ ਸਾਰਾ ਸਾਲ ਲੋਕ ਇੱਥੋਂ ਪਾਣੀ ਲਿਜਾਇਆ ਕਰਦੇ ਸਨ। ਇਹੀ ਉਹ ਪਾਵਨ ਇਤਿਹਾਸਕ ਧਰਤੀ ਸੀ ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਦੇ ਕਹਿਣ ਤੇ ਉਹਨਾਂ ਦਾ ਬੇਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਗੰਢੀ ਸੀ।
ਟੂਟੀ ਗੰਢਨ ਹਾਰ ਗੋਪਾਲ,
ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿੰਨੀਆਂ ਵੀ ਜੰਗਾਂ ਲੜੀਆਂ, ਉਹ ਹੱਕ, ਸੱਚ ਤੇ ਧਰਮ ਦੀ ਖਾਤਰ ਸੰਘਰਸ਼ ਵਜੋਂ ਸਨ। Muktsar ਸਾਹਿਬ ਦੇ ਅਸਥਾਨ ਤੇ ਗੁਰੂ ਸਾਹਿਬ ਨੇ ਮੁਗਲ ਸਾਮਰਾਜ ਨਾਲ ਆਖਰੀ ਤੇ ਫੈਸਲਾਕੁਨ ਯੁੱਧ ਕਰਕੇ ਭਾਰਤ ਭਰ ਚੋਂ ਜ਼ੁਲਮੀ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ। ਇਸ ਜੰਗ ਦੇ ਸ਼ਹੀਦਾਂ ਦੀ ਯਾਦ 'ਚ ਹਰ ਸਾਲ ਮਾਘੀ ਦੇ ਦਿਹਾੜੇ ਮੌਕੇ ਸੰਗਤਾਂ ਵੱਡੀ ਗਿਣਤੀ 'ਚ ਸ਼੍ਰੀ Muktsar ਸਾਹਿਬ ਵਿਖੇ ਪਹੁੰਚਦੀਆਂ ਨੇ ਤੇ ਗੁਰੂ ਘਰ ਨਤਮਸਤਕ ਹੋ ਕੇ ਆਪਣੇ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਨੇ।
ਸਗਲ ਕੀ ਚਿੰਤਾ ਜਿਸ ਮਨ ਮਾਹੇ।
ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਾ ਸਿੱਖ ਇਤਿਹਾਸ ਦੇ ਵਿੱਚ ਇੱਕ ਵੱਡਾ ਸਥਾਨ ਹੈ। ਇੱਥੇ ਦਸਮ ਪਾਤਸ਼ਾਹ ਨੂੰ ਬੇਦਾਵਾ ਲਿਖ ਕੇ ਦੇਣ ਵਾਲੇ 40 ਸਿੰਘਾਂ ਦੇ ਮੁਖੀ ਭਾਈ ਮਹਾ ਸਿੰਘ ਦੀ ਅਰਜ਼ੋਈ ਤੇ ਗੁਰੂ ਜੀ ਨੇ ਖੁਦ ਬੇਦਾਵਾ ਪਾੜਿਆ ਸੀ। ਅਨੇਕਾਂ ਹੀ ਇਤਿਹਾਸਿਕ ਗੁਰਧਾਮਾਂ ਵਾਲੇ ਇਸ ਪਵਿੱਤਰ ਸ਼ਹਿਰ 'ਚ ਤਰਨਤਾਰਨ ਸਾਹਿਬ ਤੋਂ ਬਾਅਦ ਦੂਜਾ ਵਿਸ਼ਾਲ ਸਰੋਵਰ ਸੁਭਾਈਮਾਨ ਹੈ।
ਬਿਰਥਾ ਕੋਈ ਨਾਹੀ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰ ਜਾਪ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਇਸ ਪਾਵਨ ਅਸਥਾਨ ਤੇ ਟਿੱਬੀ ਸਾਹਿਬ ਪਹੁੰਚੇ ਨੇ। ਇੱਥੇ ਯੁੱਧ ਹੋਇਆ ਜੀ, ਇਸ ਜਗ੍ਹਾ ਤੇ ਜੰਗ ਹੋਈ। ਇੱਥੇ ਭਾਈ ਮਹਾ ਸਿੰਘ ਜੰਗ ਜਦੋਂ ਜਿੱਤ ਲਈ ਗਈ, ਉਦੋਂ ਇੱਥੇ ਜ਼ਖਮੀ ਹੋਏ ਪਏ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁਕਾਰ ਰਹੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੋਂ ਆ ਕੇ ਭਾਈ ਮਹਾ ਸਿੰਘ ਔਰ ਹੋਰ ਜਿਹੜੇ ਸ਼ਹੀਦ ਨਾਲ ਹੋਏ, ਕਿਸੇ ਨੂੰ 5000, ਕਿਸੇ ਨੂੰ 10,000 ਕਹਿ ਕੇ ਵੀ ਇਹ ਮੇਰਾ ਸਿੱਖ 5000, ਇਹ 10,000 ਕਹਿ ਕੇ ਲਕਬ ਦਿੱਤਾ, ਨਵਾਜਿਆ ਉਹਨਾਂ ਨੂੰ। ਤੇ ਭਾਈ ਮਹਾ ਸਿੰਘ ਨੂੰ ਆ ਕੇ ਇੱਥੇ ਗੋਦ ਵਿੱਚ ਲਿਆ ਤੇ ਉਹਦਾ ਸਿਰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕਿ ਭਾਈ ਮਹਾ ਸਿੰਘ ਜੀ, ਦੱਸੋ ਤੁਹਾਨੂੰ ਅਮਰ ਉਮਰ ਬਖਸ਼ ਦਈਏ, ਤੁਹਾਨੂੰ ਰਾਜ ਬਖਸ਼ ਦਈਏ, ਤੁਹਾਨੂੰ ਸਦਾ ਜਿੰਦਾ ਦੇ ਦਈਏ, ਜਿੰਦਾ ਰਹਿਣ ਦਈਏ। ਤੇ ਅੱਗੋਂ ਭਾਈ ਮਹਾ ਸਿੰਘ ਨੇ ਕਿਹਾ ਸੀ, ਗੁਰਬਾਣੀ ਦੇ ਪਾਵਨ ਵਾਕ ਨੇ ਕਿ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਸਤਿਗੁਰੂ ਮਹਾਰਾਜ, ਮੈਨੂੰ ਨਾ ਰਾਜ ਚਾਹੀਦਾ ਨਾ ਅਮਰ ਜ਼ਿੰਦਗੀ ਚਾਹੀਦੀ ਹੈ, ਸਾਡੀ ਪ੍ਰੀਤੀ ਤੁਹਾਡੇ ਚਰਨਾਂ ਦੇ ਨਾਲ ਹੈ। ਜੇ ਕਿਰਪਾ ਦੇ ਘਰ ਵਿੱਚ ਆਏ ਹੋ, ਜਿੰਨੇ ਮੇਰੇ ਨਾਲ ਦੇ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ, ਸਤਿਗੁਰੂ ਸਾਡੇ ਤੋਂ ਅਜਾਣੇ ਅਣਜਾਣੇ ਉਹ ਅਵਗਿਆ ਹੋਈ ਹੈ ਜਿਹੜਾ ਗੁਨਾਹ, ਤੇ ਸਾਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਣੀ। ਜੇ ਆਪ ਬਖਸ਼ਿਸ਼ ਕਰੋ, ਜਿਹੜਾ ਅਸੀਂ ਬੁਦਾਵਾ ਲਿਖਿਆ ਉਹਨੂੰ ਪਾੜ ਦੇਵੋ, ਕਿਰਪਾ ਦੇ ਘਰ ਵਿੱਚ ਆਏ ਹੋ, ਜੇ ਕੋਈ ਦੇਣਾ ਚਾਹੁੰਦੇ ਹੋ ਤੇ ਸਾਨੂੰ ਸਾਰਿਆਂ ਦੀ ਟੁੱਟੀ ਤੁਹਾਡੇ ਚਰਨਾਂ ਨਾਲ ਗੰਢ ਪੈ ਜਾਵੇਗੀ ਤੇ ਫਿਰ ਸਾਡਾ ਜਿਹੜਾ ਜੀਵਨ ਅਸੀਂ ਮੁਕਤ ਹੋ ਜਾਵਾਂਗੇ। ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਬੁਦਾਵਾ ਪਾੜਿਆ ਤੇ ਨਾਲੇ ਮਹਾਰਾਜ ਨੇਤਰ ਸਿਜਲ ਕਰੇ, ਕਹਿੰਦੇ ਮਹਾਂ ਸਿੰਘਾ, ਜੇ ਮੰਗਿਆ ਵੀ ਆ ਕੇ ਤੇ ਉਹ ਵੀ ਪਰਉਪਕਾਰ ਲਈ, ਉਹ ਵੀ ਦੂਜਿਆਂ ਲਈ। ਇੱਥੇ ਵਨ ਦੇ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਕੇ ਘੋੜਾ ਬੱਧਾ ਹੈ ਤੇ ਜਿੱਥੇ ਅੰਦਰ Darbar sahib ਹੈ, ਪਾਲਕੀ ਸਾਹਿਬ ਹੈ, ਉੱਥੇ ਭਾਈ ਮਹਾ ਸਿੰਘ ਨੂੰ ਗੋਦ ਵਿੱਚ ਲੈ ਕੇ ਬੁਦਾਵਾ ਪਾੜਿਆ ਮਹਾਰਾਜ ਸਾਹਿਬ ਨੇ।
ਜੇ ਸਉ ਪ੍ਰਾਨੀ ਲੋਚੈ ਕੋਇ,
1984 ਦੇ ਵਿੱਚ ਗੁਰਦੁਆਰਾ ਸਾਹਿਬ ਦਾ ਕਾਫੀ ਹਿੱਸਾ ਨੁਕਸਾਨਿਆ ਗਿਆ ਸੀ, ਜਿਸ ਕਾਰਨ ਇਸ ਸਥਾਨ ਦੀ ਦੁਬਾਰਾ ਉਸਾਰੀ ਕੀਤੀ ਗਈ।
ਜੇ ਸਉ ਪ੍ਰਾਨੀ
ਅੱਜ ਵੀ ਇੱਥੇ ਉਹ ਵਣ ਦਾ ਰੁੱਖ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ।
ਜੇ ਸਉ ਪ੍ਰਾਨੀ ਲੋਚੈ ਕੋਇ, ਤਿਸ ਬਿਨੁ ਨਾਹੀ, ਤਿਸ ਬਿਨੁ ਨਾਹੀ ਨਾਹੀ ਨਾਹੀ।
ਇਸ ਸਥਾਨ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਟੁੱਟੀ ਗੱਡੀ ਸੀ ਤੇ ਗਰੀਬ ਨਵਾਜ਼ ਜੀ ਦੇ ਆਪਣੇ ਟੂਟੀ ਗੱਢ ਨਹਾਰ ਗੋਪਾਲ ਸਰਬ ਜੀਆ ਆਪੇ ਪ੍ਰਤਪਾਲ। ਇਸ ਜਗ੍ਹਾ ਤੇ ਮਾਝੇ ਦੇ ਸਿੱਖਾਂ ਦੀ ਟੁੱਟੀ ਹੋਈ ਜਿਹੜੀ ਸੀ ਗਰੀਬ ਨਵਾਜ਼ ਨੇ ਉਹ ਜੋੜਨਾ ਕੀਤੀ। ਇਸ ਕਰਕੇ ਮਾਘ ਦੀ ਸੰਗਰਾਂਦ ਤੇ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਕਰਦੀਆਂ ਨੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦਾ ਹੁਕਮ ਹੈ, ਜੋ ਵੀ ਗੁਰਸਿੱਖ ਮਾਈ ਭਾਈ ਇਸ ਸਥਾਨ ਤੇ ਆਣ ਕਰਕੇ ਮਾਘ ਦੇ ਇਸ ਦਿਹਾੜੇ ਤੇ ਇਸ ਸਰੋਵਰ ਦੇ ਅੰਦਰ ਇਸ਼ਨਾਨ ਕਰੇਗਾ, ਜਪਜੀ ਸਾਹਿਬ ਦਾ ਪਾਠ ਕਰੇਗਾ, ਉਹਦੀ 84 ਕੱਟੀ ਜਾਵੇਗੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਸਾਡੀ ਇਹ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ। ਵੇਲਾ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜਲਦ ਮਿਲਦੇ ਹਾਂ। ਤੁਸੀਂ ਇਸੇ ਤਰ੍ਹਾਂ ਬਣੇ ਰਹੋ ABP Sanjha ਦੇ ਨਾਲ।
ਟੂਟੀ ਗੰਢ ਹਾਰ ਗੋਪਾਲ, ਟੂਟੀ ਗਾਂਢਨ ਹਾਰ ਗੋਪਾਲ, ਟੂਟੀ ਗਾਂਢਨ ਹਾਰ ਗੋਪਾਲ, ਟੂਟੀ ਗਾਂਢਨ ਹਾਰ ਗੋਪਾਲ।